ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਹੈਗਾ ਜੀ ਸਵੇਰ ਦਾ ਟਾਈਮ 10 ਕੁ ਵਜੇ ਦਾ ਤੇ ਆਪਣੇ ਵੀਰ ਆਇਆਗਾ ਨਹੁੰ ਲਾਉਣ। ਆਪਾਂ ਕਾਫੀ ਟਾਈਮ ਦੇ ਇਹਨੂੰ ਫੋਨ ਕਰੀ ਜਾਂਦੇ ਸੀ ਬਾਈ ਨੂੰ, 2-3 ਮਹੀਨੇ ਹੋ ਗਏ, ਪਰ ਬਾਈ ਦਾ ਅੱਜ ਟਾਈਮ ਲੱਗਿਆਗਾ। ਤੇ ਟਾਈਮ ਕੀ ਲੱਗਿਆ ਬਈ, ਆਪਾਂ ਲਾਉਂਦੇ ਸੀ ਨਹੁੰ ਤੇ ਹੋ ਗਿਆ ਸਾਡਾ ਤਾਂ ਬਹੁਤ ਵੱਡਾ ਨੁਕਸਾਨ। ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਤੇ ਵੀਰ ਆ ਗਿਆ ਅੱਜ ਸੁਨੇਹਾ ਹੀ। ਤੇ ਕਿਉਂਕਿ ਵੀ ਮੈਨੂੰ ਆਏ ਹੁੰਦਾ ਕਰਨਾ, ਲਾਈਟ ਚਲੀ ਜਾਂਦੀ ਹੈ, 2-3 ਦਿਨ ਹੋ ਗਏ। ਮੈਨੂੰ ਆਏ ਹੋ ਜਾਂਦਾ ਪਹਿਲਾਂ ਪਸ਼ੂਆਂ ਦਾ ਕੰਮ ਕਰ ਲਾਂ ਵੀ ਦੂਜਾ ਇੱਧਰ ਬਾਅਦ ਚ ਕਰੂੰ। ਹਜੇ ਮੈਂ ਰੋਟੀ ਖਾਧੀ ਨਹੀਂ ਤੇ ਮੇਰਾ ਝਾੜੂ ਲਾਉਣ ਵਾਲਾ ਵੀ ਪਿਆ ਗਾ। ਤੇ ਉਹ ਬਾਈ ਆ ਗਿਆ ਤੇ ਆਪਾਂ ਹੁਣ ਲਹਾਉਣ ਲੱਗ ਗਏ ਪਸ਼ੂਆਂ ਦੇ ਨਹੁੰ। ਤੇ ਤੁਹਾਨੂੰ ਵੀ ਦੂਸਰੇ ਪਾਸੇ ਕੈਮਰਾ ਕਰਕੇ ਦਿਖਾਉਣੇ ਆ। ਤੇ ਇੱਕ ਨਾ ਵੀ ਇਹ ਨਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਨਾ ਵੀਰ ਦੀ ਵੀ ਵਿਚਾਰੇ ਦੀ ਹੈਲਪ ਹੋ ਜੇ। ਤੇ ਹਰੇਕ ਆ ਜਿਵੇਂ ਆਪਾਂ ਮਿਹਨਤ ਕਰਦੇ ਹਾਂ ਨਾ, ਇਹ ਵੀਰ ਵੀ ਵਿਚਾਰਾ ਮਿਹਨਤ ਕਰਦਾ ਗਾ। ਤੇ ਵੀ ਜੇ ਕਿਸੇ ਨੇ ਹਨਾ ਨਹੁੰ ਲਹਾਉਣੇ ਹੋਣ ਤਾਂ ਵੀ ਜਾਂ ਸਿੰਗ ਬਣਾਉਣੇ ਹੋਣ ਤਾਂ ਵੀਰ ਨਾਲ ਵੀ ਜ਼ਰੂਰ ਸੰਪਰਕ ਕਰਨ। ਤੇ ਇੰਨੇ ਨਾਲ ਹਨਾ ਵੀਰ ਦੀ ਵਿਚਾਰੇ ਦੀ ਮਦਦ ਹੋ ਜੂ। ਦੋ ਕੁੜੀਆਂ ਹੀ ਕੁੜੀਆਂ ਵਿਚਾਰੇ ਦੇ ਇਹਦੇ। ਤੇ ਆਪਾਂ ਤਾਂ ਇਹ ਕਹਿੰਦੇ ਨਾ ਚੱਲ ਨਹੀਂ ਤਾਂ ਆਪਾਂ ਇੱਥੇ ਹੋਰ ਵੀ ਆਉਂਦੇ ਹੁੰਦੇ ਆ, ਉਹਨਾਂ ਤੋਂ ਨਹੁੰ ਬਣਾ ਲੈਂਦੇ, ਪਰ ਕਈ ਸਾਲ ਹੋ ਗਏ ਹਨਾ ਇਹ ਬਾਈ ਨੂੰ ਸਾਡੇ ਨਹੁੰ ਦੇ ਨੂੰ। ਤੇ ਸੁਭਾਅ ਦੇ ਬਹੁਤ ਵਧੀਆ ਨੇ ਇਹ, ਤਾਂ ਕਰਕੇ ਆਪਾਂ ਇਹਨਾਂ ਨੂੰ ਬੁਲਾਉਣੇ ਹੁੰਦੇ ਆ ਵੀ ਚਲੋ ਇੱਕ ਨਾ ਵਿਚਾਰਾ ਧੀਆਂ ਵਾਲਾ। ਤੇ ਚਲੋ ਬਾਈ ਦੀ ਹੈਲਪ ਬਾਈ ਜ਼ਰੂਰ ਕਰਿਓ, ਜ਼ਰੂਰ ਕੰਟੈਕਟ ਕਰਿਓ ਉਹਨਾਂ ਨੂੰ। ਤੇ ਆਪਾਂ ਵੀ ਬਾਈ ਨੂੰ ਪੁੱਛ ਕੇ ਹਨਾ ਇਹ 'ਚ ਵੀ ਉਹਨਾਂ ਦਾ ਐਡਰੈਸ ਵਗੈਰਾ ਸਾਰਾ ਕੁਝ ਦੱਸ ਦਾਂਗੇ। ਵੈਸੇ ਤਾਂ ਬਾਈ ਆਉਂਦਾ ਗਾ ਵੀ ਕਲਿਆਣਾ ਤੋਂ, ਜਮਲਾ ਬਾਈ ਦਾ ਨਾਂ। ਤੇ ਉਹਨਾਂ ਨਾਲ ਜ਼ਰੂਰ ਕੰਟੈਕਟ ਕਰਨ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ, ਤੇ ਬਹੁਤ ਵਧੀਆ ਸੁਭਾਅ ਦੇ ਨੇ। ਤੇ ਇੱਕ ਉਹਨਾਂ ਕੋਲੇ ਜਗਾੜਮੈਂਟ ਬਹੁਤ ਵਧੀਆ ਬਣਿਆ ਵਾ ਸਕੰਜਾ, ਕਿਉਂਕਿ ਅੱਗੇ ਆਉਂਦਾ ਸੀ ਨਾ ਵੀ ਰੱਸੀਆਂ ਵਗੈਰਾ ਨਾਲ ਬੰਨ੍ਹਦੇ ਸੀ ਪਸ਼ੂ ਨੂੰ, ਉਹ ਥੱਲੇ ਡਿੱਗ ਜਾਂਦੇ ਸੀਗੇ। ਤੇ ਉਹਦੇ ਲਈ ਹਨਾ ਜਿਹੜੇ ਵੀ ਗੱਭਣ ਪਸ਼ੂ ਹੁੰਦੇ ਸੀ ਉਹਨਾਂ ਨੂੰ ਬਹੁਤ ਡਰ ਰਹਿੰਦਾ ਸੀ ਉਹਨਾਂ ਦਾ। ਤੇ ਵੀ ਕਈ ਵਾਰੀ ਹਨਾ ਸੱਟ ਫੇਟ ਵੱਜਦੀ ਹੈ ਵੀ ਕੋਈ ਨੁਕਸਾਨ ਨਾ ਹੋ ਜੇ, ਤੇ ਇਹਦੇ ਨਾਲ ਕੋਈ ਡਰ ਨਹੀਂ ਰਹਿੰਦਾ ਪਸ਼ੂਆਂ ਨੂੰ। ਤੇ ਚਲੋ ਆਪਾਂ ਦਿਖਾਉਂਦੇ ਹਾਂ ਦੂਸਰੇ ਪਾਸੇ ਕੈਮਰਾ ਕਰਕੇ, ਬਣੇ ਰਹੋ ਵੀਡੀਓ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀਰੇ। ਚਲੋ ਜੀ, ਮਿਲਾਉਣੇ ਆ ਬਾਈ ਨਾਲ ਤੁਹਾਨੂੰ। ਖੜ ਗਈ ਇਹ ਤਾਂ।
ਬਾਈ ਤੇ ਗਿਆ ਪੈਂਦਾ ਜੀ ਇਸ ਤੋਂ
ਬੁਰਾ ਹਾਲ ਹੋਇਆ ਪਿਆ ਸੀ ਨਹੁੰਆਂ ਦਾ। ਗੱਬਣ ਮੱਝਾਂ ਲਈ ਵਧੀਆ ਹਨਾ ਬਾਈ ਇਹ ਸਕੰਜਾ ਜਿਹਾ।
ਹਾਂਜੀ ਹਾਂ।
ਹਾਂ।
ਇਹ ਤਾਂ ਖੜ ਗਈ ਬਾਈ ਸਾਡੀ ਮੱਝ, ਤੇ ਆਹ ਮੱਝ ਦਾ ਬਾਈ ਨੇ ਕਰਤਾ ਸਾਡੀ ਦਾ ਨੁਕਸਾਨ। ਦੇਖੋ ਜਿਹਨੂੰ ਆਪਾਂ ਕਹਿੰਦੇ ਹੁੰਦੇ ਟੁੱਟੇ ਸਿੰਗ ਵਾਲੀ, ਇਹਦਾ ਵਿਚਾਰੀ ਦਾ ਦੂਜਾ ਵੀ ਤੋੜ ਕੇ ਬਰੋਬਰ ਦਾ ਕਰਤਾ। ਇਹ ਬਾਹਲੀ ਭੈੜੀ ਆ। ਇਹਨੇ ਉਹ ਚ ਫਸਾ ਲਿਆ ਸਕੰਜੇ ਜਿਹੇ ਚ ਤੇ ਉਹ ਵੀ ਕੈਪ ਲਹਾ ਲਿਆ। ਤੇ ਬਾਈ ਨੇ ਮੇਰਾ ਨੁਕਸਾਨ ਕਰਤਾ ਨਾ ਬਾਈ।
ਹਾਂ ਹਾਂ ਹਾਂ,
ਉਹ ਸੋਹਣੀ ਲੱਗਣ ਲੱਗ ਗਈ, ਮੈਂ ਝੋਟੀ ਬਣ ਗਈ
ਹੋਰ
ਉਹ ਸੋਹਣੀ ਲੱਗਣ ਲੱਗ ਗਈ ਭੈਣੇ ਮੱਝ।
ਤਾਂ ਝੋਟੀ ਬਣ ਗਈ,
ਦੇਖ ਬਾਈ ਕਹਿੰਦਾ ਹੁਣ ਸੋਹਣੀ ਲੱਗਦੀ ਆ, ਦੋਨੇ ਸਿੰਗ ਇੱਕੋ ਜਿਹੇ ਹੋ ਗਏ।
ਝੋਟੀ ਬਣ ਗਈ ਤਾਂ।
2 ਮਹੀਨੇ ਹੋ ਗਏ 3 ਬਾਈ ਨੂੰ ਫੋਨ ਕਰਦਿਆਂ ਨੂੰ, ਬਾਈ ਕਹਿੰਦਾ ਮੇਰੇ ਕੋਲ ਕੰਮ ਵਾਲਾ ਰਹਿੰਦਾ।
ਹਾਂ, ਕੀ ਹੋ ਗਿਆ?
ਦੂਜਾ ਨਾ ਦਿਖਾਉਣੇ
ਸਿੰਘਾਂ ਨੂੰ ਦੇ ਕੁਛ ਨਹੀਂ, ਸਿੰਘ ਦੇ ਨਾਲ ਸਿੰਘ ਦਾ
ਤੇ ਬਾਲੇ ਵਧੇ ਪਏ ਨਾ।
ਲੱਗੇ ਪਿਆ, ਹਾਂ, ਲੱਗਿਆ ਪਿਆ ਯਾਰ, ਲੱਗੇ।
ਇਹਦਾ ਵਿਚਾਰੀ ਵਧੀਆ ਖੜ ਗਈ ਤੇ ਉਹਨੇ ਤਾਂ ਸਕੰਜਾ ਜਿਹਾ ਹਿਲਾ ਕੇ ਲੈ ਗਈ।
ਕੰਡਾ ਖੜਿਆ ਜਾਵੇ ਆਰੀ ਨਾ ਵੱਢ ਕੇ ਮਾੜਾ।
ਇਹ ਬਾਈ ਆਉਂਦਾ ਹੁੰਦਾ ਸਾਡੇ ਕਲਿਆਣਾ ਤੋਂ, ਤੇ ਜਿਹਨੇ ਵੀ ਸੰਪਰਕ ਕਰਨਾ ਹੋਏ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ, ਜ਼ਰੂਰ ਕਰਿਓ।
ਪਿੰਡ ਕਲਿਆਣ ਸੁੱਖਾ ਜ਼ਿਲ੍ਹਾ। ਅੱਜ ਵੱਢ ਕੇ ਮਾੜਾ। ਨਾ ਨਾ ਨਹੀਂ
ਚੱਲ ਦੇ ਮੁੜ ਕੇ ਲੱਗਦਾ ਨਹੀਂ, ਮੁੜ ਕੇ ਨਹੀਂ ਲੱਗਦਾ।
ਹੈ, ਆਰੀ ਨਾ ਵੱਢ ਕੇ।
ਉਹ ਵੱਡਿਆ ਉਹ ਮੱਝ ਦਾ ਬਣਾ ਲੈਣੀ ਚੱਲਿਆ ਚੱਲਿਆ ਕੇ ਬਣਾ ਦਾਂਗੇ, ਮੁੜ ਕੇ ਲੱਗਦਾ ਹੀ ਨਹੀਂ।
ਵੱਢ ਕੇ ਤਾਂ ਹੋਰ ਹੀ ਹੋ ਜਾਂਦਾ।
ਐਂ ਤਾਂ ਬਾਈ ਵਧੀਆ ਵਿਚਾਰੀ ਐ ਸੀਲ, ਉਹਦੇ ਤਾਂ ਨਾ ਜਦੋਂ ਵੀ ਟੀਕਾ ਵੀ ਭਰਾਉਣੇ ਆ ਉਹ ਤਾਂ ਵੀ ਐਂ ਕਰਦੀ ਐ ਇਹ। ਹੁਣ ਠੰਡੀ ਸੀਲੀ ਹੋ ਕੇ ਖੜ ਗਈ ਲੈ।
ਉਹ ਕੁਛ ਨਹੀਂ ਹੁੰਦਾ ਭੈਣ, ਨੂੰ ਵੇਚਣਾ ਲੱਗਦਾ
ਹਾਏ ਬਾਈ ਐਂ ਜਿਹਾ ਤਾਂ ਸੀਗਾ ਇੱਕ ਸਿੰਗ ਹੈਗਾ, ਊਂ ਗੱਲ ਕਰ ਭਿੜਨਾ ਨਹੀਂ ਹਨਾ ਬਾਈ ਇਹਨੇ ਕਿਸੇ ਨਾਲ।
ਚਾਹ ਬਣਾਓ ਚੰਗੀ ਚਾਹ।
ਹੈ ਚਾਹ ਕਰਦੀ ਆ
ਚਾਹ ਬਣਾਓ ਭਾਈ, ਚਾਹ ਚੰਗੀ।
ਤੇ ਮੈਂ ਤਾਂ ਆਪਣੀ ਰੋਟੀ ਖਾਧੀ, ਬਾਈ ਸੁਨੇਹਾ ਆ ਗਏ। ਮੇਰਾ ਦੇਖ ਝਾੜੂ ਲਾਉਣ ਵਾਲਾ ਪਿਆ, 10:15 ਹੋ ਗਏ, ਨਾ ਰੋਟੀ ਖਾਧੀ ਨਾ ਝਾੜੂ ਲਾਇਆ।
ਹੈਲੋ, ਹਾਂਜੀ ਹਾਂਜੀ, ਕਿਵੇਂ ਬੇਟਾ? ਉਹਨਾਂ ਬਣਾ ਦੂੰ ਬਾਈ, 2-4 ਦਿਨ ਲੱਗਣਗੇ ਯਾਰ।
ਹਾਂ ਲਾਡੋ ਖੜੀ ਆਪਣੀ, ਇਹ ਸਾਰੀਆਂ ਡਲੀਆਂ ਖੜੀਆਂ ਹੁਣ। ਇੱਕ ਇਹਦੇ ਲਹਾਉਣੇ ਨੌ,
ਇਹਨਾਂ ਨੂੰ
ਇਹਦੇ ਵੀ ਵਧੇ ਹੋਏ ਆ। ਜਿਹੜੀ ਮੱਝ ਨੂੰ ਆਪਾਂ ਵੇਚਣ ਦਾ ਇਰਾਦਾ ਕਰਦੇ ਆ, ਹਜੇ ਇਰਾਦਾ ਜਿਹਾ ਕਰਦੇ ਆ, ਫਿਰ ਦੇਖੋ ਬਾਈ। ਇਹਦੇ ਬਣ ਗਏ ਨਹੁੰ ਤਾਂ ਵਧੀਆ, ਇਹ ਤਾਂ ਬਹੁਤ ਬੁਰਾ ਹਾਲ ਸੀ, ਆਪਾਂ ਪਹਿਲਾਂ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ, ਪਰ ਸਿੰਗ ਕੰਨੂ ਔਖਾ ਹੋ ਗਿਆ। ਆਹ ਕੀ ਕਰ ਲਿਆ ਪੁੱਤ? ਹੈ, ਆਹ ਕੀ ਕਰ ਲਿਆ? ਕੀ
ਹਾਂ,
ਹੁਣ ਕਿੱਥੇ ਜਾਣਾ ਬਾਈ?
ਹੁਣ ਉਹ ਮੋੜੀ ਵੱਟਾਂ ਦੇ।
ਅੱਛਾ ਇੱਥੇ, ਅੱਛਾ ਖੇਤਾਂ 'ਚ।
ਹਾਂ, ਉਹ ਖੇਤਾਂ 'ਚ ਡੈਰੀ ਉਹਨਾਂ ਦੇ। ਉੱਥੇ ਬਣਾ ਕੇ ਤੇਰਾ ਨੰਬਰ ਦੇ ਦੀ ਬਾਈ, ਉਹਦੇ 'ਚ ਪਾ ਪਾ ਦਿਆਂਗੇ ਤੈਨੂੰ ਗਾਣਾ। ਵੀਡੀਓ ਪਾ ਦੀ ਜਗ੍ਹਾ।
ਚੰਗਾ।
ਸਾਰੀਆਂ ਵੀਡੀਓ ਵੀ ਚਾਹੀਦੀਆਂ, ਕੱਢੀ ਚਾਹੀਦੀ ਗਾਣਾ ਗਾਣਾ।
ਤੇ ਹੋਰ ਇਹਨੂੰ ਬੜਾ ਪਤਾ।
ਨੰਬਰ ਸੌਖਾ ਮਿਲ ਜਾਂਦਾ ਗਾ। ਦੇ ਦਿੰਦੇ ਨੰਬਰ ਯਾਰ, ਉਹ
ਬਣਾਉਂਗੇ ਇਹਦੇ ਬਣਾ ਕੇ।
ਹਾਂ ਵਿਚਾਰੇ ਬਾਈ ਦੀ ਵੀ ਮਦਦ ਹੋ ਜਾਂਦੀ ਆ।
ਵਾਲੇ ਕਿੱਥੇ ਵੀਡੀਓ ਜਾ ਐਂ ਤਾਂ ਇਹ ਪਤਾ ਲੱਗ ਜਾਂਦਾ।
mehnat ਆ ਹਰੇਕ ਦੀ, ਬਾਈ ਦੀ ਇਹ mehnat ਆ, ਆਪਾਂ ਪਸ਼ੂ ਸਾਂਭਦੇ ਆ, ਆਪਣੀ ਉਹ mehnat ਆ, ਇਹਦੀ ਵਿਚਾਰੀ ਦੀ ਇਹ ਆ।
ਇਹ ਤਾਂ ਹੈ, ਇਹ ਤਾਂ ਸਹੀ ਗੱਲ ਹੈ। ਇੱਕ ਗਾਣਾ ਆਇਆ ਲੱਗਿਆ ਵੀਡੀਓ ਤੇ ਉੱਤੇ ਬਾਈ, ਹਨਾ?
ਕਿਵੇਂ ਬਾਈ?
ਗਾਣਾ ਆਇਆ ਗੀਤ ਵਾਲੇ ਪੱਠੇ ਪਏ ਨੇ
ਕਿਹੜੀ ਤੇ?
ਇੱਕ ਵੀਡੀਓ ਤੇ, ਤੁਹਾਡੀ ਵੀਡੀਓ ਮੈਂ ਗੀਤ ਤੇ ਅਰਜਨ ਮੁਨੀਰ ਦੀ ਮੋਬਾਈਲ ਤੇ ਮੇਰੇ ਕੋਲ।
ਹਾਂ ਅੱਛਾ, ਹਾਂ ਉਦੋਂ ਕਰਿਆ ਸੀ ਬਾਈ ਜਦੋਂ ਇੱਥੇ ਪਹਿਲਾਂ ਆਏ ਹੋ ਤੁਸੀਂ। ਭੈਣੀ ਵਾਲੇ ਨੇ ਤਾਂ ਉਹ ਬਣਾ ਕੇ ਸੀ ਨਾ ਵੀ ਬਲਦ ਦੇ ਸਿੰਗ ਆ ਨਾ।
ਹੈ ਜੀ, ਹਾਂ।
ਹਾਂ ਉਹਨੇ ਕਹਿੰਦੇ ਸਾਡੇ ਸਿੰਗ ਵਾਲੇ ਵੱਡੇ ਸੀ।
ਨਿੱਕੇ ਉਡਾ ਦੇ ਗੱਲ ਹੋਣੀ ਨਹੀਂ ਤੁਸੀਂ ਮੈਂ ਤੇ
ਕਿਹਨੇ?
ਲਿਖ ਕੇ ਉਡਾ ਦੇ ਨੰਬਰ ਆਪਣੇ ਨੂੰ।
ਹਾਂ ਇਹ ਤਾਂ ਖੜੀ ਆ ਵਿਚਾਰੀ। ਬਾਈ ਕਹਿੰਦਾ ਅੱਜ ਨਹੀਂ ਮੈਂ ਜਾਂਦਾ, ਟਾਈਮ ਨਹੀਂ, ਕਹਿੰਦਾ ਉਹਨਾਂ ਦਾ ਟਾਈਮ ਲੱਗ ਜੂ,
ਕਿਉਂ ਮੈਂ ਤੁਹਾਡੇ ਵਾਸਤੇ ਮੈਂ ਉਹਨਾਂ ਨੂੰ ਲਾਰਾ ਲੱਪਾ ਲਾਇਆ।
ਮੋੜੀ ਕੱਢਾਂਗੇ। ਮੈਂ ਤਾਂ ਹੁਣ 2-3 ਮਹੀਨੇ ਹੋ ਗਏ ਬਾਈ ਨੂੰ ਫੋਨ ਲਾਉਂਦੀ ਨੂੰ। ਹਾਂ ਪੁੱਤ, ਇਹਦਾ ਵਿਚਾਰੀ ਸੀਲ ਆ
ਹਾਂ, ਗਾਂਗਾ ਉਹਦੇ ਕੋਲ ਤਾਂ ਗਾਂਗਾ ਨਹੀਂ ਲਾਉਣੇ
ਹਨਾ,
ਗਾਣਾ ਵੀ ਬਣਾਉਣੇ ਆ, ਨੌ ਬਣਾਉਣਾ।
ਮੱਤੇ ਮਰਾਜ ਜਿਹੜਾ।
ਤੇ ਗਾਂਗਾਂ ਦੇ ਵੀ ਤਾਂ ਉਹ ਏਡੇ ਏਡੇ ਵੱਜ ਜਾਂਦੇ ਨੇ।
ਹਾਂ, ਬਹੁਤ ਵੱਡੇ ਵੱਡੇ ਹੋ ਜਾਂਦੇ ਨੇ।
ਹਾਂ ਖੜ ਜਾ ਪੁੱਤ, ਖੜ ਜਾ।
ਸੌਖੀਆਂ ਤੁਰ ਤੁਰ ਨਾ ਤੇ ਨਾ ਜਿਹੜੇ ਪਏ ਸੀਗੇ ਦੋ ਦੋ ਉਂਗਲਾਂ ਵਧੇ।
ਉਹ ਸਿੰਘ ਦਾ ਵੀ ਲਹਵਾ ਮਈ ਵਾਲਾ।
ਇਹ ਵੀ ਉਹ ਆ
ਕਿਹੜਾ ਸਿੰਘ?
ਇਹ ਕਿੰਨੇ ਮਹੀਨੇ ਗੱਭਣ ਆ ਬਾਈ?
ਸੱਤਵਾਂ ਲੱਗਿਆ।
ਠੀਕ ਹੈ।
ਹਾਂ,
ਲਾਉਣਾ ਆਂਟੀ ਸਿੰਘ ਨੂੰ?
ਹੈਂ?
ਚੱਲ ਤੇ ਮਾੜਾ ਮਾੜਾ ਜਾ।
ਸਿੰਘ
ਹਾਂ ਹਾਂ, ਸਿੰਘ ਕੱਢ ਵਾਲਾ ਤੇ ਲੋਟ ਫੇਰ ਤੇ ਲੋਟ ਉਹਦੇ ਹੁਣ ਤਾਂ ਬੰਨੀ ਵੀ ਹੈ।
ਸੱਤਵਾਂ ਕਿਉਂ, ਅੱਠਵਾਂ ਲੱਗ ਗਿਆ ਇਹਨੂੰ। 15 ਤਰੀਕ ਤੋਂ ਅੱਠਵਾਂ ਲੱਗਿਆ ਵਾ। ਅੱਜ ਹੋ ਗਈ ਤਰੀਕ 23 ਆ ਕਿ 24 ਆ ਨਾ?
ਆਏ ਹੁੰਦਾ ਵੀ
ਆਈ ਨਾ ਬਸ।
ਨਾ ਇਹਦਾ ਸਿਰ ਨਹੀਂ ਘੜਿਆ ਜਾਂਦਾ।
ਕੱਢ ਕੇ ਬਣਾ ਲੈ ਬਾਈ ਹੱਥ।
ਹੈਂ?
ਭੈਣ ਕਿੱਡੇ ਕਿੱਡੇ ਨਾ ਹੁੰਦੇ ਆ।
ਹੋਰ ਬਾਹਲੇ ਵੱਡੇ ਵੱਡੇ ਪਏ ਸੀ ਦੋ ਦੋ ਉਂਗਲਾਂ
ਹਾਂ, ਉਹਦੇ ਸਮਾਂ ਦੀ ਬਾਹਲੇ ਵੱਡੇ ਸੀ, ਉਹ ਤਾਂ ਖੜੀ ਨਹੀਂ, ਇਹ ਤਾਂ ਵਿਚਾਰੀ ਖੜ ਗਈ।
ਤੇਰਾ ਵੱਢ ਕੇ ਬਣਾਤੇ ਭੈਣੇ ਉਹਦੇ ਵੀ।
ਹਾਂ, ਵੱਡੇ
ਬਣਾ ਤਾਂ ਦਿੱਤੇ, ਸਿੰਘ ਵੀ ਵੜਤਾ ਨਾਲ ਹੀ
ਸਿੰਘ ਤਾਂ
ਸਿੰਘ ਫਿਰ ਆਪਾਂ ਨੂੰ ਬਣਾਉਣਾ ਨਹੀਂ ਪਿਆ, ਇੱਕੋ ਜਿਹੇ ਹੋ ਗਏ। ਦੂਜੀ ਰਹਿੰਦੀ ਆ ਹੁਣ, ਉਹ ਰਹਿੰਦੀ ਆ।
ਹੈ। ਉਹ ਰਹਿੰਦੀ ਆ ਚੌਂਕੀਦਾਰ, ਚੌਂਕੀਦਾਰ ਮੱਝ ਆ ਬਈ ਸਾਡੀ ਉਹ।
ਦਵਾ ਜੀ ਰਹੀ।
ਹਾਂ, ਸਾਰੀਆਂ ਬੈਠੀਆਂ ਰਹਿਣਗੀਆਂ, ਉਹ ਇਕੱਲੀ ਖੜੀ ਰੂ।
ਪਾਈ ਰੱਖਾ।
ਸਿੰਘਣਾ ਟੁੱਟ ਜੇ ਕਹਿੰਦੇ ਨੇ।
ਇਹ ਖੂਬਿਆ ਪਿਆ ਸੀ ਕਹਿੰਦੇ।
ਨਹੀਂ ਨਹੀਂ, ਆਏ ਤਾਂ ਨਹੀਂ ਟੁੱਟਦਾ, ਉਹ ਤਾਂ ਕੁਦਰਤੀ ਬਸ ਹੋ ਗਿਆ ਬਸ।
ਮਾਰ
ਮਾਰ ਲਈ,
ਜ਼ੋਰ ਮਾਰ।
ਟੁੱਟਦਾ ਨਹੀਂ ਆਏ ਪਸ਼ੂ, ਇੰਨਾ ਜ਼ੋਰ ਮਾਰਦਾ ਨਹੀਂ, ਇਹ ਕੁਦਰਤੀ ਬਹਾਨੇ ਉਹਦਾ।
ਉਹ ਤਾਂ ਕੁਦਰਤੀ ਵਾਲਾ ਨਾ ਚੱਕ ਲਓ।
ਉਹ ਤਾਂ ਬਾਲਾ ਕੁਛ ਕਰੇ, ਇਹਨੂੰ ਵੀ ਰੋੜ ਰੋੜ ਲੈ ਕੇ ਜਾਵੇ ਸਕੰਜੇ ਜਨ।
ਹਾਂ, ਮੈਂ ਵਿਚਾਰੀ ਖੜੀ ਹੈ ਆਰਾਮ ਨਾਲ। ਆਈ ਮੱਝ ਹੀ ਹੈ ਲੈ।
ਕੀ ਲਾਤਾ ਬਾਈ?
ਆਏ ਨਾ ਹੁਣ ਫਿਰ ਇੱਥੇ ਹੀ ਗੋੜਿਆ ਪੈ ਸੀ ਜਮਾ
ਅੱਛਾ, ਹਾਂ
ਜਮਾ ਗੋਡੇ ਜਾਂਦੇ ਵਿੱਚ ਜੀ ਪੈ ਜਾਂਦੇ ਸਿਰ 'ਚ।
ਹੂੰ।
ਫਿਰ ਇਹਨੇ ਕੀ ਕਿੱਥੋਂ ਲਹਾਉਣਾ ਸੀਗਾ?
ਫੋਟੋਆਂ ਫੋਟੋਆਂ ਵੀਡੀਓ ਬਣ ਜਾਣੇ, ਫੋਟੋਆਂ ਵਾਲਾ ਦੇਖ ਲੈਂਦਾ ਹਨਾ।
ਹਾਂ, ਆ ਗਈ ਹੁਣ ਆਪਣੀ ਤੀਜੀ ਮੱਝ।
ਆ ਜਾ।
ਅੱਧ ਨੀ ਫਿਰ ਟਾਈਮ ਤਾਂ ਹੈ।
ਹੜਿਆ,
ਨਹੀਂ ਨਹੀਂ, ਆਏ ਤਾਂ
ਇਹ ਤਾਂ ਨੀ ਟੁੱਟਦਾ, ਉਹਨੇ ਸਿੰਘ ਉਹ ਕਰ ਲਿਆ, ਗੱਲ ਕਰ। ਇਹ ਤਾਂ ਨੀ ਟੁੱਟਦਾ, ਸਕੰਜਾ ਤਾਂ ਬਹੁਤ ਮਜ਼ਬੂਤ ਆ। ਉਹ ਵਿਚਾਰੀ ਵਧੀਆ ਖੜੀ ਰਹੀ ਹੈ।
ਦੁੱਖ ਦੇ ਵੀ
ਹੈਂ,
ਮੂਹਰੇ ਦੁੱਖ ਦੇ
ਦੁਖਦੇ ਤਾਂ ਨਹੀਂ, ਉਹੀ ਕਰਦਾ, ਦੁਖਦੇ ਹੁੰਦੇ ਬਾਈ?
ਨਹੀਂ ਨਹੀਂ ਭੈਣੇ, ਦੁੱਖ ਨਹੀਂ ਪਸ਼ੂ ਕਰਦਾ।
ਹਾਂ, ਉਹੀ ਕਰ, ਹਾਂ, ਉਹੀ ਕਰਦੀ ਹੈ।
ਇਹ ਤਾਂ ਨਹੀਂ ਲੱਗਦੀ ਇਹਨਾਂ ਦੇ, ਉਹ ਆਹ ਕਰਦੀਆਂ।
ਫਿਰ ਪਸ਼ੂ ਕੀ ਹੋਇਆ ਕਿ ਨਹੀਂ?
ਸਹੀ ਗੱਲ ਹੈ।
ਪਟੇ ਜੇ ਨਾ ਕੀ ਕਰਿਆ ਵਾ ਬਾਈ, ਕਿ ਤਾਂ ਉਹੀ ਲੌਂਕੀ ਜਾਂਦਾ?
ਨਹੀਂ ਨਹੀਂ ਭੈਣ ਜੀ, ਇਹ ਤਾਂ ਚੱਕ ਪਸ਼ੂ ਚੱਕ ਲੈਂਦੇ ਤਾਂ ਨੂੰ ਜਬਾਲਾ ਕੋਈ ਉਹ ਕਰੇ।
ਅੱਛਾ ਅੱਛਾ।
ਹਾਂ,
ਉਹ ਕਿੰਨਾ ਕਿੰਨਾ ਨਹੁੰਆਂ ਵੀ ਗੋਹਾ ਵੜ ਜਾਂਦਾ ਸੀ ਨਹੁੰਆਂ 'ਚ।
ਪਿਆਰ ਕਰਦੀ ਓਏ, ਕੱਚਾ ਹੈ।
ਇਹਦਾ ਡਰ ਸੀ, ਇਹ ਹਜੇ ਖੜੀ ਐ ਜਿਹੜੀ ਦਾ ਡਰ ਸਾਰਿਆਂ ਨੂੰ ਜ਼ਿਆਦੇ ਸੀ।
ਮੈਂ ਤਾਂ ਡਰਦੀ ਹੈ, ਇਹ ਤਾਂ ਉਹ ਵੀ ਮੈਂ ਤਾਂ ਡਰਦੀ ਹੈ।
ਹਾਂ, ਤਾਂ ਇਹਦਾ ਕਹਿੰਦੇ ਇਹਦਾ ਡਰ ਸੀਗਾ ਵੀ ਇਹ ਐ ਨਾ ਕਰੇ, ਇਹ ਵਿਚਾਰੀ ਖੜੀ ਐ।
ਠੀਕ ਹੈ, ਲਾ ਰਿਹਾ ਜਦੋਂ ਮੂਹਰੇ ਕਰਦੀ ਹੈ।
ਹੁਣ ਮੁੰਡੇ ਨੇ ਹੋਰ ਪਾਈ ਸੀ ਵੀਡੀਓ, 3000 ਬੰਦੇ ਨੇ ਦੇਖੀ ਇੱਕ ਦਿਨ ਚ।
ਅੱਛਾ।
ਤੂੰ ਤੱਕ ਬਣਦੀ ਭੈਣ ਇੱਧਰ ਨਕੋਦਰ ਤੋਂ ਗਾਹਾਂ ਹਵਾਰੇ ਵੀ।
ਵੀਡੀਓ ਦੇਖੀ ਉਹ ਸਬਸਕ੍ਰਾਈਬ ਬਹੁਤ ਉਹਦੇ ਸੀਗੇ ਤੇ ਦੇਖੀ ਵੀ ਨਹੀਂ ਸੀ।
ਹਾਂ ਹਾਂ
ਹਾਂ
ਹਾਂ
ਲੱਖਾਂ ਲੱਖਾਂ ਤਾਂ ਕਿੱਧਰੇ ਗਏ, ਟੱਪ ਗਏ, ਕਰੋੜਾਂ ਟੱਪ ਗਏ। ਉਹਦੇ ਉਹ ਕਹਿੰਦੇ ਤਾਂ ਸੀ, ਸਾਨੂੰ ਫੋਨ ਕਰਕੇ ਨਹੀਂ ਕਹਿੰਦੇ ਸੀ,
ਹਾਂ।
ਹਾਂ,
ਕਹਿੰਦੇ ਤੁਸੀਂ ਆਪ ਨਾ ਪਾ ਕੇ ਆਓ। ਉਹ ਮੈਂ ਕਿਹਾ ਨਹੀਂ, ਉਹਦਾ ਚੈਨਲ ਚੱਲਿਆ ਵਾ।
ਮੈਂ ਉਹ ਕਹਿੰਦਾ ਜਦੋਂ ਪਾ ਕੇ ਆਪ ਸਾਰੇ ਹੀ ਆਓ।
ਹਾਂ,
ਹੂੰ
ਬਾਕੀ ਇਸ ਚੀਜ਼ ਨੂੰ ਹੈਗਾ, ਨਵੀਂ ਚੀਜ਼ ਕੋਈ ਵੀ ਆ, ਹਰ ਕੋਈ ਦੇਖਦਾ ਹੀ ਦੇਖਦਾ।
ਜੀ।
ਦੇਖਦਾ ਹਾਂ ਬਈ, ਕਿਉਂਕਿ ਹੁਣ ਸਾਰੇ ਪਸ਼ੂਆਂ 'ਚ ਹੀ ਆਈ ਜਾਂਦੇ ਆ ਬਈ, ਕਿੰਨੇ ਪੜ੍ਹੇ ਲਿਖੇ ਹੁਣ ਬਹੁਤ ਆਉਂਦੇ ਆ।
ਹਾਂ ਜੀ ਹਾਂ,
ਹਾਂ, ਮੁੰਡੇ ਜਿਹੜੇ ਪੜ੍ਹੇ ਲਿਖੇ ਹੈਗੇ ਸਾਰੇ ਇਹੀ ਕੰਮ ਕਰਨ ਲੱਗ ਗਏ।
ਸਹੀ ਗੱਲ ਹੈ।
ਬਾਹਰ ਦੇ ਲੋਕਾਂ ਨੂੰ ਹੁਣ ਘਟ ਗਿਆ ਜੀ।
ਹਾਂ, ਬਾਹਰ ਦਾ ਬਹੁਤ ਘੱਟ ਗਿਆ।
ਚਲੋ ਅਸੀਂ ਵੀ ਲੱਖ ਲਾ ਕੇ ਜਾਵਾਂਗੇ ਫਿਰ ਕੰਮ ਲੱਭਾਂਗੇ, ਇੱਥੇ ਹੀ ਆਪਾਂ ਕਰ ਲਓ।
ਜਾਂ ਹਾਂ, ਉਹੀ ਇੱਥੇ ਕੰਮ ਕਰ ਲਓ। ਹਾਂ
ਆਹ ਜਿਹੜੇ ਬਾਹਰ ਗਏ ਜੀ, ਉਹਨਾਂ ਦਾ ਕਰਕੇ ਡਰਨ ਲੱਗ ਗਏ ਨਾ ਲੋਕ। ਅਗਲਾ ਕਹਿੰਦਾ 25 ਲੱਖ ਰੁਪਏ ਲਾ ਕੇ ਮੁੜ ਚੜ ਕੇ ਆਪਣੇ।
ਹਾਂ, ਹੁਣ ਦੇਖ ਹਰੇਕ ਫਾਰਮ ਖੋਲੀ ਬੈਠਾ, ਹਰੇਕ ਦੇ ਗਾਈਆਂ ਰੱਖੀਆਂ ਹੋਈਆਂ।
ਹਾਂ
ਹਾਂ
ਬਾਈ ਹੁੰਦਾ ਭੈਣੇ ਲੋਕਾਂ ਬਣਾ ਕੇ ਵੀਡੀਓ ਪਾ ਦਿਆ ਕਰਦੇ ਆ ਇੱਧਰ ਸਾਰੇ ਵੀ ਕਿਵੇਂ ਆਹ ਹੁਣ ਗਾਂਆਂ ਗੂਆਂ ਦੇ ਕਿਤੇ ਵੇਚਣਾ ਪਸ਼ੂ ਉਹ ਕਰਨਾ ਬਹੁਤ ਵੀਡੀਓ ਦੇ ਕਰਾਓ ਸੀ ਕੱਟਿਆ ਜਾਂਦਾ।
ਹਾਂ, ਸਹੀ ਗੱਲ ਹੈ ਬਈ। ਹਾਂ ਹਾਂ ਹਾਂ।
ਹਾਂ, ਇਹ ਤਾਂ ਹੈ।
ਤੇ ਚਲੋ ਜੀ, ਟਾਈਮ ਹੋ ਗਿਆ 10:30, 10:45 ਵਜੇ ਦਾ, ਤਾਂ ਆਪਾਂ ਰੋਟੀ ਟੁੱਕ ਖਾ ਲਈਏ ਤੇ ਬਾਈਆਂ ਨੂੰ ਕਰ ਦਈਏ ਚਾਹ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।